ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਵਾਰਤਕਕਾਰ ਸੂਬਾ ਸਿੰਘ ਜੀ ਬਾਰੇ। ਜਨਮ। ਸੂਬਾ ਸਿੰਘ ਜੀ ਦਾ ਜਨਮ ਪੰਦਰਾਂ ਮਈ ਉੱਨੀ ਸੌ ਪੰਦਰਾਂ ਨੂੰ ਊਧੋ ਨੰਗਲ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਇਆ। ਮਾਤਾ ਪਿਤਾ। ਉਹਨਾਂ ਦੀ ਮਾਤਾ ਦਾ ਨਾਂ ਰਾਧੀ ਜੀ ਅਤੇ ਪਿਤਾ ਦਾ ਨਾਂ ਸਰਦਾਰ ਰਾਮ ਸਿੰਘ ਸੋਹਲ ਸੀ। ਵਿਆਹ ਅਤੇ ਬੱਚੇ। ਉਹਨਾਂ ਦਾ ਵਿਆਹ ਸ਼੍ਰੀਮਤੀ ਹਰਦੀਪ ਕੌਰ ਨਾਲ ਹੋਇਆ, ਜਿਨ੍ਹਾਂ ਦੀ ਕੁੱਖੋਂ ਉਹਨਾਂ ਦੇ ਦੋ ਬੱਚਿਆਂ, ਮੁੰਡੇ ਅਤੇ ਕੁੜੀ ਨੇ ਜਨਮ ਲਿਆ। ਮੁੰਡੇ ਦਾ ਨਾਂ ਯੋਗੀ ਰਾਜ ਸਿੰਘ ਅਤੇ ਕੁੜੀ ਸੁਰਿੰਦਰ ਕੌਰ ਸੀ। ਦੇਹਾਂਤ। ਗੁਰਦੇ ਖਰਾਬ ਹੋਣ ਕਾਰਨ ਅਤੇ ਅੰਤ ਦਿਲ ਦੀ ਹਰਕਤ ਬੰਦ ਹੋ ਜਾਣ ਨਾਲ ਸੂਬਾ ਸਿੰਘ ਦੀ ਮੌਤ ਗੁਰੂ ਨਾਨਕ ਹਸਪਤਾਲ ਅੰਮ੍ਰਿਤਸਰ ਵਿਖੇ ਛੇ ਦਸੰਬਰ ਉੱਨੀ ਸੌ ਇਕਿਆਸੀ ਨੂੰ ਹੋਈ। ਸਿੱਖਿਆ। ਆਪ ਨੇ ਮੁੱਢਲੀ ਸਿੱਖਿਆ ਮਿਡਲ ਦਰਜੇ ਤੱਕ ਦੀ ਜੱਦੀ ਪੁਸ਼ਤੀ ਪਿੰਡ ਦੇ ਸਕੂਲ ਊਧੋ ਨੰਗਲ ਵਿੱਚ ਹੀ ਪ੍ਰਾਪਤ ਕੀਤੀ। ਮਿਡਲ ਸਿੱਖਿਆ ਉੱਚੇ ਦਰਜੇ ਵਿੱਚ ਪਾਸ ਕਰਨ ਤੋਂ ਬਾਅਦ ਸੂਬਾ ਸਿੰਘ ਨੇ ਖਾਲਸਾ ਸਕੂਲ ਬਾਬਾ ਬਕਾਲਾ ਤੋਂ ਮੈਟ੍ਰਿਕ ਫਸਟ ਡਿਵੀਜ਼ਨ ਵਿੱਚ ਪਾਸ ਕੀਤੀ। ਇਸ ਤੋਂ ਉਪਰੰਤ ਉਸ ਨੇ ਰਣਧੀਰ ਕਾਲਜ ਕਪੂਰਥਲਾ ਤੋਂ ਐਫ ਐਸ ਸੀ ਪਾਸ ਕੀਤੀ ਅਤੇ ਬਾਅਦ ਵਿੱਚ ਸਿਆਲਕੋਟ ਤੋਂ ਬੀ ਏ ਦੀ ਡਿਗਰੀ ਪੰਜਾਬ ਯੂਨੀਵਰਸਿਟੀ ਲਾਹੌਰ ਰਾਹੀਂ ਪ੍ਰਾਪਤ ਕੀਤੀ। ਉੱਚ ਵਿੱਦਿਆ ਪ੍ਰਾਪਤੀ ਦੀ ਖਿੱਚ ਸੂਬਾ ਸਿੰਘ ਨੂੰ ਲਾਹੌਰ ਲੈ ਗਈ। ਉੱਥੇ ਉਸਨੇ ਪੰਜਾਬ ਯੂਨੀਵਰਸਿਟੀ ਲਾਹੌਰ ਤੋਂ ਐਮ ਏ ਮੈਥਸ ਉੱਨੀ ਸੌ ਉਨਤਾਲੀ ਵਿੱਚ ਫਸਟ ਡਿਵੀਜ਼ਨ ਵਿੱਚ ਪਾਸ ਕੀਤੀ। ਨੌਕਰੀ। ਸੂਬਾ ਸਿੰਘ ਨੇ ਉੱਨੀ ਸੌ ਇਕਾਹਠ ਤੋਂ ਉੱਨੀ ਸੌ ਸਤਾਹਠ ਤੱਕ ਬਤੌਰ ਲੋਕ ਸੰਪਰਕ ਅਫ਼ਸਰ ਵਜੋਂ ਕੰਮ ਕੀਤਾ। ਉੱਨੀ ਸੌ ਸਤਾਹਠ ਵਿੱਚ ਉਹ ਪ੍ਰਸ਼ਾਸਕੀ ਅਫ਼ਸਰ ਵਿਕਾਸ ਅਤੇ ਪ੍ਰਕਾਸ਼ਨ ਵਿਭਾਗ, ਪੰਜਾਬ ਯੂਨੀਵਰਸਿਟੀ ਪਟਿਆਲਾ ਵਿਖੇ ਡੈਪੂਟੇਸ਼ਨ 'ਤੇ ਚਲਾ ਗਿਆ। ਉੱਨੀ ਸੌ ਬਹੱਤਰ ਵਿੱਚ ਗਿਆਨੀ ਜ਼ੈਲ ਸਿੰਘ ਦੇ ਮੁੱਖ ਮੰਤਰੀ ਬਣਨ 'ਤੇ ਪਟਿਆਲਾ ਤੋਂ ਚੰਡੀਗੜ੍ਹ ਆ ਕੇ ਮੁੱਖ ਮੰਤਰੀ ਦਾ ਪ੍ਰੈਸ ਸਕੱਤਰ ਲੱਗ ਗਿਆ। ਉੱਨੀ ਸੌ ਪਝੱਤਰ ਵਿੱਚ ਉਸ ਦੀ ਨਿਯੁਕਤੀ Director Punjab State University Text Book Board ਵਿੱਚ ਹੋਈ। ਹਾਸ-ਰਸ ਲੇਖਕ ਅਤੇ ਵਿਅੰਗਕਾਰ। ਪੰਜਾਬੀ ਹਾਸ ਵਿਅੰਗ ਨੂੰ ਆਧੁਨਿਕ ਮੁਹਾਂਦਰਾ ਸੂਬਾ ਸਿੰਘ ਨੇ ਹੀ ਬਖਸ਼ਿਆ। ਇਸ ਕਲਾ ਵਿੱਚ ਉਸ ਦਾ ਕੋਈ ਸਾਨੀ ਨਹੀਂ ਸੀ। ਰਚਨਾਵਾਂ। ਆਪ ਦੀਆਂ ਰਚਨਾਵਾਂ ਹੇਠ ਲਿਖੇ ਅਨੁਸਾਰ ਹਨ। ਪਹਿਲੀ ਹੈ ਅੱਗ ਤੇ ਪਾਣੀ, ਉੱਨੀ ਸੌ ਸੱਠ ਵਿੱਚ ਪ੍ਰਕਾਸ਼ਿਤ ਹੋਈ, ਜੋ ਕਿ ਇੱਕ ਕਹਾਣੀ ਸੰਗ੍ਰਹਿ ਸੀ। ਦੂਸਰੀ ਹੈ ਅਲੋਪ ਹੋ ਰਹੇ ਚੇਟਕ, ਉੱਨੀ ਸੌ ਸਤਾਹਠ ਵਿੱਚ ਨਿਬੰਧ ਸੰਗ੍ਰਹਿ ਸੀ। ਜੰਗ ਮੁਸਾਫਾ ਵੱਜਿਆ ਉੱਨੀ ਸੌ ਚੌਂਹਠ ਵਿੱਚ, ਗਲਤੀਆਂ ਉੱਨੀ ਸੌ ਇਕਹੱਤਰ ਵਿੱਚ ਪ੍ਰਕਾਸ਼ਿਤ ਹੋਈ।
ਇਨਕਲਾਬੀ ਯੋਧਾ ਊਧਮ ਸਿੰਘ ਉੱਨੀ ਸੌ ਚੁਹੱਤਰ ਵਿੱਚ ਪ੍ਰਕਾਸ਼ਿਤ ਹੋਈ। ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦਾ ਅਧਿਐਨ। ਅਗਲੀ ਹੈ ਹਾਸੇ ਤੇ ਹਾਦਸੇ, ਫਿਰ ਹੀਰ ਸੂਬਾ ਸਿੰਘ, ਦੀਵਾਨ ਸਿੰਘ ਕਾਲੇ ਪਾਣੀ, ਪੰਜਾਬੀ ਪੱਤਰਕਾਰੀ ਦਾ ਇਤਿਹਾਸ, ਵਿਅੰਗ ਤਰੰਗ, ਚਰਨ ਸਿੰਘ ਸ਼ਹੀਦ ਰਤਨਾਵਲੀ, ਫਿਰ ਹਾਸੇ ਤੇ ਵੇਦਨਾ, ਜ਼ਹਿਰੀਲੇ ਹਾਸੇ, ਭਾਸ਼ਾ ਦਰਸ਼ਨ ਤੇ ਜੈ ਤੇਰੀ। ਅੱਗੇ ਆਪਾਂ ਗੱਲ ਕਰਾਂਗੇ ਇਹਨਾਂ ਦੇ ਅਨੁਵਾਦ ਬਾਰੇ। ਪਹਿਲਾ ਹੈ ਨਿਰਵਾਣ ਮਾਰਗ, ਦੂਸਰਾ ਸੂਫੀ ਕਵੀ ਸਰਮਦ ਦੀਆਂ ਰੁਬਾਈਆਂ, ਬੰਗਾਲੀ ਸਾਹਿਤ ਦਾ ਇਤਿਹਾਸ, ਜਲਿਆਂਵਾਲਾ ਬਾਗ। ਗੋਸ਼ਟੀਆਂ, ਝਾਂਸੀ ਦੀ ਰਾਣੀ ਤੇ ਧੰਮਪਦ। ਅੱਗੇ ਹੈ ਹੋਰ, ਤੋਪਾਂ ਦੇ ਪਰਛਾਵਿਆਂ ਥੱਲੇ, ਪ੍ਰਿੰਸੀਪਲ ਤੇਜਾ ਸਿੰਘ ਦੇ ਚੋਣਵੇਂ ਲੇਖ, ਜੋ ਕਿ ਸੰਪਾਦਕ ਵਜੋਂ ਸੀ। ਸਨਮਾਨ, ਆਪ ਨੂੰ ਉੱਨੀ ਸੌ ਪਝੱਤਰ ਵਿੱਚ ਸ਼੍ਰੋਮਣੀ ਪੱਤਰਕਾਰ ਵਜੋਂ ਸਨਮਾਨਿਤ ਕੀਤਾ ਗਿਆ। ਸੂਬਾ ਸਿੰਘ ਦੀ ਮਹੱਤਵਪੂਰਨ ਰਚਨਾ ਅਲੋਪ ਹੋ ਰਹੇ ਚੇਟਕ ਹੈ, ਜੋ ਲਾਹੌਰ ਬੁੱਕ ਸ਼ਾਪ ਲੁਧਿਆਣਾ ਨੇ ਉੱਨੀ ਸੌ ਸਤਾਹਠ ਵਿੱਚ ਆਪਣੀ ਇੱਕ ਨਵੀਂ ਸਥਾਪਿਤ ਕੀਤੀ ਫਰਮ ਸਾਹਿਤ ਸੰਗਮ ਚੰਡੀਗੜ੍ਹ ਦੁਆਰਾ ਪ੍ਰਕਾਸ਼ਿਤ ਕੀਤੀ। ਇਸ ਵਿੱਚ ਦਰਜ ਨਿਬੰਧ ਅਜੋਕੇ ਪੰਜਾਬੀ ਗਦ ਸਾਹਿਤ ਵਿੱਚ ਮੀਲ ਪੱਥਰ ਹੋਣ ਦਾ ਦਰਜਾ ਰੱਖਦੇ ਹਨ। ਇਸ ਵਿੱਚ ਵੱਖ-ਵੱਖ ਵਿਸ਼ਿਆਂ ਤੇ ਗਿਆਰਾਂ ਲੇਖ ਹਨ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।